ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਫਿਰੋਜ਼ਪੁਰ ਸੀਆਈਏ ਸਟਾਫ ਨੇ ਦੋ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਪੰਜ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ 3 ਕਿਲੋ 600 ਗ੍ਰਾਮ ਹੈਰੋਇਨ, ਇੱਕ ਕਾਰ, ਇੱਕ ਮੋਟਰਸਾਈਕਲ ਅਤੇ ਦੋ ਮੋਬਾਈਲ ਫੋਨ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਤੁਹਾਨੂੰ ਇੱਥੇ ਦੱਸ ਦਈਏ ਕਿ ਇਹਦੇ ਵਿੱਚ ਜਿਹੜਾ ਪਹਿਲਾ ਮਾਮਲਾ ਹੈ, ਉਹਦੇ ਵਿੱਚ ਇੱਕ ਵਿਸ਼ਾਲ ਪੁੱਤਰ ਮਹਿੰਦਰ ਸਿੰਘ, ਜਿਹੜਾ ਕਿ ਬਾਂਸੀ ਗੇਟ ਨਾਨਕਪੁਰਾ ਦੇ ਕੋਲ ਦਾ ਰਹਿਣ ਵਾਲਾ ਹੈ, ਔਰ ਦੂਸਰਾ ਸ਼ਿਵਮ ਕੁਮਾਰ, ਜਿਹੜਾ ਕਿ ਦਾਣਾ ਮੰਡੀ ਫਿਰੋਜ਼ਪੁਰ ਦੇ ਕੋਲ ਰਹਿਣ ਵਾਲਾ ਹੈ। ਉਹਨਾਂ ਕੋਲੋਂ 1 ਕਿਲੋ 591 ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ, ਇੱਕ ਕਾਰ ਬਰਾਮਦ ਜਿਹੜੀ ਹੈ ਕੀਤੀ ਗਈ ਹੈ। ਔਰ ਇਸੇ ਤਰ੍ਹਾਂ ਹੀ ਜਿਹੜਾ ਦੂਸਰਾ ਮਾਮਲਾ ਹੈ, ਉਹਦੇ ਵਿੱਚ ਗੁਰਪ੍ਰੀਤ ਸਿੰਘ ਉਰਫ ਗੋਪੀ, ਸਰਬਜੀਤ ਸਿੰਘ ਉਰਫ ਸਾਬੀ, ਜਿਹੜਾ ਕਿ ਥਾਣਾ ਸਦਰ ਚਾਂਦੀਵਾਲਾ ਦਾ ਰਹਿਣ ਵਾਲਾ ਹੈ, ਔਰ ਤੀਸਰਾ ਪੰਮਾ ਪੁੱਤਰ ਗੁਰਨੇਕ ਸਿੰਘ, ਜਿਹੜਾ ਕਿ ਮਮਦੋਟ ਜ਼ਿਲ੍ਹੇ ਦਾ ਰਹਿਣ ਵਾਲਾ, ਇਹਨਾਂ ਕੋਲੋਂ 2 ਕਿਲੋ 11 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਜਿਹੜਾ ਕੀ ਹੈ ਉਹ ਬਰਾਮਦ ਕੀਤਾ ਗਿਆ ਹੈ। ਲਗਾਤਾਰ ਨਸ਼ਿਆਂ ਨੂੰ ਠੱਲ ਪਾ ਰਹੀ ਜਿਹੜੀ ਫਿਰੋਜ਼ਪੁਰ ਪੁਲਿਸ ਹੈ, ਉਹ ਲਗਾਤਾਰ ਕੰਮ ਕਰ ਰਹੀ ਹੈ। ਔਰ ਤੁਹਾਨੂੰ ਦੱਸ ਦਈਏ, ਇਹਦੇ ਵਿੱਚ ਜਿਹੜੀ ਹੈ ਉਹ ਵੱਡੀ ਸਫਲਤਾ ਜਿਹੜੀ ਹੈ ਸੀਆਈਏ ਸਟਾਫ ਨੂੰ ਜਿਹੜੀ ਮਿਲੀ ਹੈ ਦੋ ਮਾਮਲਿਆਂ ਵਿੱਚ, ਜਿਨ੍ਹਾਂ 'ਚ 3 ਕਿਲੋ 600 ਗ੍ਰਾਮ ਹੈਰੋਇਨ ਹੈ, ਇੱਕ ਕਾਰ, ਇੱਕ ਮੋਟਰਸਾਈਕਲ ਅਤੇ ਦੋ ਮੋਬਾਈਲ ਜਿਹੜੇ ਹੈ ਉਹ ਬਰਾਮਦ ਕੀਤੇ ਗਏ ਹੈ ਔਰ ਨਾਲ ਹੀ ਪੰਜ ਨਸ਼ਾ ਤਸਕਰ ਜਿਹੜੇ ਹੈ ਉਹ ਫੜੇ ਗਏ ਨੇ। ਲਗਾਤਾਰ ਜਿਹੜੀ ਫਿਰੋਜ਼ਪੁਰ ਪੁਲਿਸ ਹੈ ਉਹ ਨਸ਼ੇ ਨੂੰ ਠੱਲ ਪਾਉਂਦੀ ਨਜ਼ਰ ਆ ਰਹੀ ਹੈ।